ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਮੋਹਨਪੁਰਾ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਵੀਰ ਜੱਜ ਉਹਨਾਂ ਦੇ ਫਾਰਮ ਤੇ ਆਏ ਹਾਂ। ਸੋ ਸਾਰੇ ਭਰਾ ਆਪਣੇ ਜਾਣਦੇ ਆ, ਠੀਕ ਆ ਜੀ। ਆਪਾਂ ਬਿਲਕੁਲ ਇਸ ਫਾਰਮ ਤੋਂ ਪਹਿਲਾਂ ਵੀ ਕਾਫੀ ਵੀਡੀਓ ਤੁਹਾਡੇ ਸਾਹਮਣੇ ਪੇਸ਼ ਕੀਤੀਆਂ। ਰੂਟੀਨ ਦੇ ਵਿੱਚ ਹੀ ਪਸ਼ੂ ਆਉਂਦੇ ਆ। ਮੋਹਨਪੁਰਾ ਪਿੰਡ, ਇਧਰ ਨੇੜੇ ਬ੍ਰਹਮਪੁਰਾ ਪਿੰਡ ਆ, ਵਰਿਆ ਪਿੰਡ, ਵਰਾਣਾ, ਠੀਕ ਹੈ ਜੀ। ਇਹ ਪਿੰਡ ਨੇੜੇ ਨੇੜੇ ਆ ਤੇ ਇੱਥੋਂ ਸਰਹਾਲੀ ਤੋਂ ਵੀ ਕੋਈ 5-4 ਕਿਲੋਮੀਟਰ ਦੀ ਦੂਰੀ ਆ। ਨੌਸ਼ਹਿਰਾ ਪੰਨੂਆਂ ਵੀ ਕੋਈ 5-6 ਕਿਲੋਮੀਟਰ ਦੀ ਦੂਰੀ ਆ। ਕੋਈ ਵੀ ਫਾਰਮਰ ਭਰਾ ਆਪਣਾ ਹਰੀਕੇ ਪੱਤਣ ਚਾਹੇ ਮਾਲਵੇ ਵਾਲੀ ਸਾਈਡ ਤੋਂ ਆ ਰਿਹਾ ਤੇ ਕੋਈ 10, 12, 12 ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਆ ਮੋਹਨਪੁਰਾ। ਅੱਜ ਤਰੀਕ 22 ਨਵੰਬਰ, ਸਮਾਂ ਮਾਰਨਿੰਗ ਦੇ ਕੋਈ 9 ਵਜੇ ਇਹ ਆਪਾਂ ਵੀਡੀਓ ਬਣਾ ਰਹੇ ਆ। ਪੂਰੀ ਗੱਲਬਾਤ ਕਰਾਂਗੇ। 7 ਨਗ ਦਿਖਾਉਣੇ ਆ ਅੱਜ ਇਸ ਵੀਡੀਓ ਦੇ ਵਿੱਚ, 6 ਵਹਿੜਾਂ, 3 ਸੂਈਆਂ, 3 ਗੱਭਣ, ਇੱਕ ਕਾਫੀ ਚੰਗੇ ਦੁੱਧ ਤੇ ਚੱਲਣ ਦੀ ਮੱਝ ਦਿਖਾ ਦਿਆਂਗੇ। ਜਿਹੜੇ ਮੇਰੇ ਭਰਾ ਕੋਈ 14 15 14 15 ਸੇਰੀ ਮੱਝ ਲੱਭ ਰਹੇ ਆ, ਠੀਕ ਆ ਜੀ, ਤੇ 14 ਕਿਲੋ ਦੁੱਧ ਤਿਆਰ ਇੱਕ ਤੁਹਾਨੂੰ ਮੱਝ ਦਿਖਾ ਦਾਂਗੇ। ਫੁੱਲ ਹੈਵੀ ਬਾਡੀ weight ਦੇ ਵਿੱਚ ਆ, ਪੂਰੇ ਭਾਰੇ ਢਾਂਚੇ ਦੀ ਮੱਝ ਆ। ਪੂਰੀ ਗੱਲਬਾਤ ਕਰਦੇ ਆ, ਲੈਂਦੇ ਆ ਡਿਟੇਲ, ਵੀਡੀਓ ਨੂੰ ਐਂਡ ਤੱਕ ਦੇਖਿਆ ਜੀ। ਸਭ ਤੋਂ ਪਹਿਲਾਂ ਜੱਜ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ, ਠੀਕ ਠਾਕ ਜੀ?
ਹੋਰ ਭਾਜੀ ਠੀਕ ਠਾਕ?
ਵਧੀਆ।
ਬੜੇ ਵਧੀਆ, ਬੜੇ ਵਧੀਆ ਜੱਜ।
ਹੋਰ ਸੰਧੂ ਸਾਹਿਬ?
ਜੱਜ, ਉਦੋਂ ਵੀ ਆਪਾਂ ਵੀਡੀਓ ਪਾਈ ਸੀਗੀ, ਉਹਦੇ ਵਿੱਚ ਵੀ ਕੋਈ 4-5 ਨਗ ਦਿਖਾਏ ਆ।
ਹਾਂਜੀ ਹਾਂਜੀ ਸੰਧੂ ਸਾਹਿਬ।
ਪੂਰੀ ਮੱਝ ਵਿੱਚ ਹੋਰ ਵੀ ਕੋਈ ਇੱਕ ਦੋ ਮੱਝਾਂ ਤੇ ਬਾਕੀ ਵਹਿੜਾਂ ਗਾਵਾਂ ਸੀ।
ਹਾਂਜੀ ਸੰਧੂ ਸਾਹਿਬ।
ਮਾਲ ਤਕਰੀਬਨ ਸੇਲ ਹੋ ਗਿਆ ਸੀਗਾ।
ਮੈਂ ਨਾ ਸੰਧੂ ਸਾਹਿਬ ਸ਼ਾਰਟਾਂ ਤੇ ਹੀ ਹੋ ਗਿਆ ਸੀਗਾ।
ਉਸ ਤੋਂ ਬਾਅਦ ਹੋਰ ਵੀ ਕਾਫੀ ਪਸ਼ੂ ਆਉਂਦੇ ਰਹੇ ਹਨਾ।
ਮੈਂ ਨਾ ਸੰਧੂ ਸਾਹਿਬ ਇਦਾਂ ਹੀ ਆਈ ਚਲਾਈ ਚੱਲੀ ਜਾਂਦੀ ਬਾਬੇ ਦੀ ਕਿਰਪਾ ਨਾਲ।
ਠੀਕ ਆ ਜੀ।
ਹਾਂਜੀ ਹਾਂਜੀ।
ਅੱਜ ਤਕਰੀਬਨ ਆਪਣੇ ਕੋਲ ਟੋਟਲ 7 ਨਗ ਨੇ, 3 ਹੀ ਵਹਿੜਾਂ ਸੂਈਆਂ, 3 ਹੀ ਗੱਭਣ, ਇੱਕ ਮੱਝ ਵੀ ਸੂਈ ਆ।
ਹਾਂਜੀ ਸੰਧੂ ਸਾਹਿਬ। ਹਾਂਜੀ ਹਾਂਜੀ ਹਾਂਜੀ।
ਬਾਕੀ ਵੱਛੀਆਂ ਵੀ ਚੰਗੀਆਂ, ਮੈਨੂੰ ਲੱਗਦਾ ਵੀ ਲੇਵੇ ਲੂਵੇ ਸਾਫ ਸੁਥਰੇ ਹੈਗੇ ਸਾਰੀਆਂ ਵਹਿੜਾਂ ਦੇ।
ਸੰਧੂ ਸਾਹਿਬ ਬਹੁਤ ਵਧੀਆ, ਦੋ ਤੇ ਵਹਿੜਾਂ ਫਾਰਮ ਦੀਆਂ ਆਪਾਂ ਲਈਆਂ ਵਾਂਗੇ।
ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ।
ਤੇ ਜਿਹੜੀਆਂ ਸੂਈਆਂ ਨੇ ਤਕਰੀਬਨ ਕੋਈ ਬੋਲੇ ਬੂਲੇ ਦੇ ਵਿੱਚ ਹੀ ਆ।
ਬੌਲੇ ਤੇ ਚੱਲਣ ਦੀਆਂ ਸੰਧੂ ਸਾਹਿਬ ਤਿੰਨੇ ਹੀ, ਨਾੜੂ ਤੇ ਅਜੇ ਬੱਚੇ।
ਲਓ ਜੀ, ਸੋ ਸ਼ੁਰੂਆਤ ਕਰਦੇ ਆ, ਕੱਲੇ ਕੱਲੇ ਐਨੀਮਲ ਦੀ ਡਿਟੇਲ ਤੁਹਾਨੂੰ ਮਿਲੂਗੀ।
ਹਾਂਜੀ।
ਬਾਕੀ ਸਾਰੇ ਵੀਰਾਂ ਨੂੰ ਬੇਨਤੀ ਆਪਣੀ ਸਟਾਰਟਿੰਗ ਦੇ ਵਿੱਚ ਹੀ ਆ, ਇੱਥੇ ਆਣ ਕੇ ਆਪਣੀ ਤਸੱਲੀ ਕਰਨੀ ਤੁਹਾਡਾ ਹੱਕ ਬਣਦਾ, ਤਸੱਲੀ ਕਰਕੇ ਲੈ ਕੇ ਜਾਓ, ਠੀਕ ਆ ਜੀ। ਸੋ ਸ਼ੁਰੂਆਤ ਕਰਦੇ ਆ ਇੱਕ ਪਹਿਲੇ ਨੰਬਰ ਤੋਂ ਵਹਿੜ ਤੋਂ, ਠੀਕ ਆ ਜੀ। ਕ੍ਰੋਸ ਬਰੀਡ ਦੇ ਵਿੱਚ ਆ। ਤੇ ਇਹ ਜੱਜ ਵੀਰੇ ਕੀ ਵੇਰਵਾ, ਕੀ ਇਹਦਾ ਸੂਆ ਜੀ?
ਇਹ ਸੰਧੂ ਸਾਹਿਬ ਆਪਾਂ ਫਾਰਮ ਤੋਂ ਖਰੀਦੀ ਆ, ਯਾਨੀ ਕਿ ਪਹਿਲੇ ਸੂਏ ਕੋਈ 22-23 ਕਿਲੋ ਦਾ ਰਿਕਾਰਡ ਰਿਹਾ ਇਹਦਾ।
ਹਾਂਜੀ, ਠੀਕ ਹੈ ਵੀ।
ਹਾਂਜੀ, ਦੂਜੇ ਸੂਏ ਸੂਣਾ, ਅਜੇ ਹਫਤਾ ਲੈਂਦੀ ਆ।
ਲਓ ਜੀ,
ਹਾਂਜੀ, ਯਾਨੀ ਕਿ ਹਫਤੇ 'ਚ ਪੰਡਾ ਪਾ ਜੂਗੀ ਕਿ।
ਲਓ ਵੀ, ਇੱਕ ਹਫਤਾ ਦੋਸਤੋ ਸਮਾਂ ਦਾ ਬਾਕੀ ਆ ਸੂਣ ਦਾ।
ਹਾਂਜੀ।
ਦੂਜਾ ਸੂਆ ਵਹਿੜ ਨੇ ਸੂਣਾ। ਕ੍ਰੋਸ ਬਰੀਡ ਦੇ ਵਿੱਚ ਆ ਤੇ ਵੱਛੀ ਦੇ ਵਿੱਚ ਕਿਤੇ ਨਾ ਕਿਤੇ ਕੋਈ ਜਰਸੀ ਦਾ ਅੰਗ ਪੱਖ ਵੀ ਹੈਗਾ, ਠੀਕ ਆ ਜੀ। ਕੋਈ ਭਾਵੇਂ ਮੇਰਾ ਵੀਰ HF ਦੇ ਨਾਲ ਕੋਈ ਜਰਸੀ ਦਾ ਅੰਗ ਪੱਖ ਲਾ ਲੇ। ਵਜਨ ਲੋਡ ਚੰਗਾ, ਬਾਕੀ ਗੋਬਾ ਵਾਲੀ ਵਹਿੜ ਆ, ਪੇਟ ਵਜਨ ਵੇਟ ਆ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ ਜੀ।
ਫੇਸ ਕੁਆਲਿਟੀ ਵੇਖੋ ਸੰਧੂ ਸਾਹਿਬ ਕਿੱਡੀ ਸੋਹਣੀ ਫਿਰ ਬੋਦੀ ਵਾਲੀ।
ਆਹ ਵੇਖੋ, ਮੂੰਹ ਮੱਥੇ ਦੀ ਚੈੱਕ ਕਰੋ, ਠੀਕ ਆ। ਤੇ ਇਹ ਜੱਜ ਹਜੇ ਸਮੇਂ ਦੀ ਗੱਲ ਕਰਕੇ ਲੈ ਜੂ 2 4 5 ਦਿਨ ਜੀ, ਹਫਤਾ ਲੈਂਦੀ ਆ,
ਸੰਧੂ ਸਾਹਿਬ ਹਫਤਾ ਲੈਂਦੀ ਆ ਜੀ, 28-30 ਤਰੀਕ ਨੂੰ ਇਹਦੇ ਯਾਨੀ ਕਿ ਲਿਖਤੀ ਮੁਤਾਬਕ ਦਿਨ ਪੂਰੇ ਹੁੰਦੇ ਜੀ।
ਠੀਕ ਆ। ਜਸ਼ਨ, ਇਧਰੋਂ ਮਾਰ ਕੇ ਕੈਮਰਾ ਕਬਹਿਣੀ ਵਾਲੇ ਪਾਸਿਓਂ ਵਿਖਾ ਦਿਓ, ਵੇਨਸ ਬੋਨਸ ਆਹ ਦਿਖਾ ਦਿਓ, ਠੀਕ ਆ ਜੀ।
ਹਾਂਜੀ।
ਬਾਕੀ ਵਿਰਲ ਗੈਬ ਚੌਂ ਥਣਾਂ ਦੇ ਵਿੱਚ ਬਹੁਤ ਵਧੀਆ, ਕੋਈ ਬੱਚੀ ਕੋਈ ਛਾਂਗ ਫੋੜ ਨਹੀਂ ਹੈਗੀ ਕਿ ਚਾਰੇ ਥਣਾਂ, ਠੀਕ ਆ ਜੀ।
ਠੰਡੀ ਠੰਡੀ ਬਹੁਤ।
ਥਣ ਵੀ ਮੁੱਠੀ ਮੁੱਠੀ ਆ। ਲੈ ਵੀ ਜੱਜ ਖੋਲ ਇੱਕ ਵਾਰੀ ਤੋੜ ਕੇ ਦਿਖਾਈਏ। ਰੰਗ ਬਾਜ ਆ, ਬਾਕੀ ਪ੍ਰਿੰਟ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ। ਮੂੰਹ ਤੁਸੀਂ ਵੇਖ ਸਕਦੇ ਜੇ, ਆਹ ਦੇਖੋ ਜੀ।
ਸੰਧੂ ਸਾਹਿਬ, ਜਿਹੜਾ ਭੈਣ ਭਰਾ ਲੈ ਗਿਆ ਯਾਦ ਹੀ ਕਰੂਗਾ।
ਹਾਂ,
ਕਬੂਤਰ ਦਾ ਬੱਚਾ ਹੀ ਆ ਬੁਲਬੁਲ ਦਾ।
ਬਿਲਕੁਲ ਜੀ ਬਿਲਕੁਲ। ਲਓ ਜੀ, ਮਾਰੋ ਨਿਗਾਹ, ਠੀਕ ਆ। ਬਾਕੀ ਬਹੁਤ ਸੋਹਣਾ ਲਿਬਾਸ ਲਬੂਸ ਆ, ਕਿਉਂਕਿ ਪਲੀ ਪਲੀਤੀ ਆ ਜ਼ਿਆਦਾਤਰ।
ਤੋਰਾ ਤਾਰਾ ਫਿਰ ਵੇਖੋ ਸੰਧੂ ਸਾਹਿਬ, ਘੋੜੀਆਂ ਵਾਲਾ ਵਾ।
ਚਲੋ ਮੱਝਾਂ ਘੋੜੀਆਂ ਵਾਲਾ ਤੋਰਾ ਬਿਲਕੁਲ। ਆਹ ਵੇਖੋ ਜੀ, ਅਡਰ ਦੀ ਕੁਆਲਿਟੀ ਅੱਗੋਂ ਸਟਾਰਟ ਤੇ ਬੈਕ ਸਾਈਡ ਪੂਰਾ ਹਜੇ ਲੇਵਾ ਫੱਬਣਾ ਇਹਨੇ ਕਰਮ ਵਾਲੀ ਨੇ, ਹਜੇ 6-7 ਕੁ ਦਿਨ ਇਹਦੇ ਬਾਕੀ ਆ ਸੂਣ ਦੇ। ਬਾਕੀ ਜਿੰਨਾ ਵੀ ਹੈਗਾ ਥੱਲਿਓਂ ਲੇਵੇ ਦੀ ਬਣਤਰ ਬਹੁਤ ਟਿਕਾਣੇ ਤੇ ਆ, ਕੰਪੈਕਟ ਅਡਰ, ਕੋਈ ਢਲਕਵਾ ਕੋਈ ਝੋਲੀ ਚੱਡਾ ਨਹੀਂਗਾ, ਠੀਕ ਆ ਜੀ।
ਠੰਡੀ ਠੁੰਡੀ ਬਹੁਤ ਸੰਧੂ ਸਾਹਿਬ ਫਿਰ।
ਆਹ ਦੇਖੋ, ਐ ਠੰਡੀ ਧੀਰੀ ਨਿਰੀ ਬਰਫ। ਲਓ ਜੀ, ਬਾਕੀ ਤੋਰੇ ਤਾਰੇ ਦੀ ਵੀ ਬਿਲਕੁਲ ਨਰਮ ਆ, ਕਈ ਭਰਾਵਾਂ ਦਾ ਵੀ ਪਸ਼ੂ ਕੋਈ ਭਜਾਕਲ ਜਿਹਾ, ਕੋਈ ਬਹੁਤੀ ਡਰਾਕਲ ਜੀ ਨਹੀਂ ਗੀ, ਠੀਕ ਆ ਜੀ। ਸੋ ਤੋਰੇ ਤੋਂ ਸਾਰੇ ਭਰਾਵਾਂ ਨੇ ਇੱਕ ਤੁਸੀਂ ਜੱਜਮੈਂਟ ਕਰ ਹੀ ਲੈਣੀ ਆ। ਸੋ ਬਾਕੀ ਵੈੜ ਦੁੱਧ ਵੀਰਾਂ ਦਾ ਵੀ 20 ਤੋਂ ਪਲੱਸ ਚਵਾਉਂਦੀ ਰਹੀ ਹੈ, ਪਲੂਣ 22 20 21 22 ਲੀਟਰ।
ਸੰਧੂ ਸਾਹਿਬ, 22 23 ਕਿਲੋ ਤੇ ਚੱਲੀ ਆ।
ਠੀਕ ਆ ਜੀ,
ਹਾਂਜੀ।
ਠੀਕ ਆ, ਠੀਕ ਆ, ਲੈ ਚਲੋ ਜੱਜ। ਲਓ ਜੀ, ਠੀਕ ਆ ਜੀ। ਸੋ ਸਫਾਈਆਂ ਸਫੂਈਆਂ ਚੈੱਕ ਤੁਹਾਨੂੰ ਕਰਾਤੀਆਂ ਨੇ, ਵੱਛੀ ਚੰਗੀ ਆ। ਇਹਦਾ ਮੁੱਲ ਜੱਜ ਕੀ ਰਹੂਗਾ ਦੇਣ ਲੈਣ?
ਸੰਧੂ ਸਾਹਿਬ, ਤਿਆਰ ਹੋਈ ਵੱਛੀ ਤੁਹਾਨੂੰ ਵੀ ਪਤਾ 80 ਬਾਹਰ ਵਿਕਦੀ, ਭਾਵੇਂ 85 ਦੀ ਵੇਚ ਦਈਏ।
ਹਾਂ ਹਾਂ
ਅੱਜ ਆਪਾਂ ਸੰਧੂ ਸਾਹਿਬ ਮੁੱਲ ਕਰਦੇ ਇਹਦਾ 75,000, 72.5 ਦੀ ਹਾਂ ਨਾ ਦੇਣੀ ਆਪਾਂ।
ਹਾਂ, 72.5 ਦੀ।
ਹਾਂਜੀ ਹਾਂਜੀ ਹਾਂਜੀ।
ਲਓ ਜੀ, 72.5 ਦੀ। ਹੋਰ ਵੀ ਕੋਈ ਜੇਕਰ ਹੈਗੀ ਵਿੱਚੋਂ ਕੋਈ ਛੋਟ ਛੱਪਾ ਕੋਈ ਕੈਸ਼?
ਸੰਧੂ ਸਾਹਿਬ, ਇਹਦੇ ਵਿੱਚੋਂ ਛੋੜ ਹੀ ਹੋਣੀ ਆ।
ਹਾਂ
ਹਾਂਜੀ, ਪਹਿਲਾਂ ਹੀ ਬਿਲਕੁਲ ਜਾਇਜ਼ ਮੁੱਲ ਆਪਾਂ ਰੱਖ ਕੇ ਪਾਇਆ ਵਾ।
ਹਾਂ
ਹਾਂਜੀ, ਜਿੱਦਣ ਸੂਪੀ ਹਫਤੇ ਤਾਈਂ ਸੰਧੂ ਸਾਹਿਬ ਇਹੋ ਹੀ 85,000 ਦੀ ਵੱਛੀ ਵਿਕਣੀ ਜੇ।
ਹਾਂ, ਲਓ ਵੀ 72.5 ਦੀ।
ਹਾਂਜੀ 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 ਸੰਧੂ ਸਾਹਿਬ।
ਲਓ ਵੀ 72.5 ਦੀ ਅੱਜ ਇਹ ਦੋਸਤੋ ਫਾਈਨਲ ਮਿਲ ਜੂਗੀ ਵੈੜ। ਕਰਿਓ ਮੇਰਾ ਵੀਰ ਪਹਿਲ ਕਦਮੀ। ਸੈਕਿੰਡ ਨੰਬਰ ਤੇ ਇੱਕ ਸੂਈ ਸਵਾਈ ਵੈੜ ਤੁਹਾਨੂੰ ਦਿਖਾ ਦਿੰਨੇ ਆ, ਕ੍ਰੋਸ ਬਰੀਡ ਦੇ ਵਿੱਚ ਆ। ਇਹ ਕਦੋਂ ਦੀ ਸੂਈ ਆ ਵੀਰ?
ਇਹ ਸੰਧੂ ਸਾਹਿਬ ਅੱਜ ਇਹਨੂੰ ਦੂਜਾ ਦਿਨ ਆ, ਬੌਲੇ ਤੇ ਆ, ਜਾਨੀ ਕਿ ਵੱਛੀ ਮਗਰ ਆ, ਨਾੜੂ ਤੇ ਬੱਚਾ ਹਜੇ, ਜਾਨੀ ਕਿ ਤੇ 11 12 ਕਿਲੋ ਸਟਾਰਟਿੰਗ ਬੋਲਾ ਵਾ।
ਦੂਜਾ ਦਿਨ। ਠੀਕ ਆ ਜੀ, ਠੀਕ ਆ ਜੀ। ਲਓ ਜੀ, 11-12 ਕਿਲੋ ਬੁੱਲ ਦੀ ਸਟਾਰਟਿੰਗ ਆ, ਵੱਛੀ ਮਗਰ, ਮਗਰ ਵੱਛੀ ਨਾੜੂਆ ਨਾਲ ਆ ਬੱਚੇ ਦੇ।
ਹਾਂਜੀ ਹਾਂਜੀ, ਮਗਰ ਵੱਛੀ ਬਹੁਤ ਆ, ਨਾੜੂਆ ਵੇਖ ਲਓ। ਹਾਂਜੀ,
ਜਿੱਦਾਂ ਦੀ ਦੋਸਤੋ ਇਹ ਵੈੜ ਗਾਂ, ਉਦਾਂ ਦਾ ਮਗਰ ਬੱਚਾ ਕ੍ਰੋਸ ਬਰੀਡ ਦੇ ਵਿੱਚ। ਬਾਕੀ ਸੂਸਵਾ ਦੇ ਵਿੱਚ ਆ, ਚਲੋ ਸਾਰੇ ਭਰਾਵਾਂ ਨੇ ਜੱਜਮੈਂਟ ਕਰ ਹੀ ਲੈਣੀ ਆ, ਕਿਉਂਕਿ ਨਾੜੂਆ ਨਾਲ ਥੋੜਾ ਜਿਹਾ ਪਸ਼ੂ ਸੂਸਵਾ ਕੇ ਤਹਿ ਦੇ ਵਿੱਚ ਆ ਜਾਂਦਾ ਇੱਕ ਵਾਰੀ, ਉਤੋਂ ਸਿਆਲੀ ਦਿਹਾੜੀਆਂ ਨੇ। 12 ਕਿੰਨਾ 11-12 ਕਿਲੋ ਬੋਲਾ,
12 ਕਿਲੋ ਬੋਲਾ ਹੁਣ ਸਟਾਰਟਿੰਗ ਸੰਧੂ ਸਾਹਿਬ।
11-12 ਕਿਲੋ ਬੋਲਾ ਹੀ ਆ ਦੋਸਤੋ ਸਟਾਰਟਿੰਗ ਦੇ ਵਿੱਚ, ਠੀਕ ਆ।
ਹਾਂਜੀ ਹਾਂਜੀ।
ਬਾਕੀ ਤੁਹਾਡੇ ਸਾਹਮਣੇ ਆ ਚਵਾਈ ਚਵੂਈ ਦੀ ਜੱਜ ਦੱਸਦੇ ਆ ਵੀ ਚੋਣ ਚਵਾ ਦੀ ਬਿਲਕੁਲ ਵੰਗਾ ਵੁੰਗਾ ਲੈ ਲੈਂਦੀ ਆ।
ਮੈਂ ਨਾ ਸੰਧੂ ਸਾਹਿਬ ਰੂੰ ਹੀ ਆ ਗਏ, ਵੰਗਾ ਪਾ ਕੇ ਸੰਧੂ ਸਾਹਿਬ ਮਿਲਦੀ। ਹਾਂਜੀ,
ਲਓ ਜੀ, ਵੰਗਾ ਪਾ ਕੇ, ਠੀਕ ਆ ਜੀ, ਵੰਗਾ ਪਾ ਕੇ ਵੀਰਾਂ ਦਾ ਵੀ ਚਵਾਈ ਕਰਦੇ ਆ। ਚਲੋ ਜਿੱਦਾਂ ਦੀ ਗੇਜ ਪਈ ਹੋਵੇ ਪਸ਼ੂ ਨੂੰ, ਉਦਾਂ ਜਿਹੜਾ ਮੇਰਾ ਵੀਰ ਭਰਾ ਤੁਸੀਂ ਕੰਟੀਨਿਊ 'ਚ ਰੱਖ ਸਕਦੇ ਜੇ, ਠੀਕ ਆ।
ਬਾਕੀ ਵੱਡੇ ਕੱਦ ਕਾਠ ਦੀ ਆ, ਕੋਈ ਛੋਟੀ ਨਾ ਸਮਝੇ ਵੀਰ।
ਹਾਂ, ਸੋ ਕੱਦ ਢਾਂਚਾ ਤੁਹਾਡੇ ਸਾਹਮਣੇ ਆ, ਵੱਡੀਆਂ ਵਹਿੜਾਂ ਗਾਵਾਂ ਦੇ ਵਿੱਚ ਹੀ ਆ ਜਾਂਦੀ ਆ। ਤੀਜਾ ਸੂਆ ਹੀ ਹੈ।
ਹਾਂਜੀ ਸੰਧੂ ਸਾਹਿਬ, ਤੀਜਾ ਸੂਆ ਸੂਈ ਆ ਗਈ।
ਲਓ ਜੀ, ਤੀਜਾ ਸੂਆ ਇਹ ਸੂਈ ਆ, ਠੀਕ ਆ ਜੀ। ਤੇ ਅਗਲੇ ਪਿਛਲੇ ਥਣਾਂ ਦਾ ਗੈਪ ਤੁਹਾਨੂੰ ਤਸੱਲੀ ਨਾਲ ਦਿਖਾਵਾਂਗੇ, ਬਹੁਤੀ ਦੂਰੀ ਤੇ ਜਿਹੜਾ ਥਣ ਲੱਗਾ, ਠੀਕ ਆ। ਆਹ ਵੇਖੋ ਜੀ, ਸੋ 11 12 11 12 ਕਿਲੋ ਬੋਲਾ ਦੂਜੇ ਦਿਨ ਦੀ ਸੂਈ ਦੇ ਥੱਲੇ।
ਸੰਧੂ ਸਾਹਿਬ, ਨਗੀਨੇ ਹੀ ਲਿਆਂਦੇ ਆਪਾਂ ਕੱਢ ਕੇ ਸਾਰੇ, ਇੱਕ ਤੋਂ ਇੱਕ ਹੀ ਆ।
ਆ ਨਹੀਂ, ਵੈੜਾਂ ਚਲੋ ਚੰਗੀਆਂ ਨੇ, ਚੰਗੀਆਂ ਸੁਥਰੇ ਆ ਪਸ਼ੂ ਸਾਰੇ।
ਹਾਂਜੀ।
ਸੋ ਚਾਰੇ ਥਣ ਮਿਲਣਗੇ, ਠੀਕ ਹੈ ਜੀ, ਕੋਈ ਵਾਧੂ ਘਾਟੂ ਨਹੀਂ ਹੈ, ਨਜਾਇਜ਼ ਵਿਚਕਾਰ ਸੈਂਟਰ ਕਿਤੇ ਬੱਚੀ ਬੁੱਚੀ ਲੱਗੀ ਨਾ ਹੋਊਗੀ। ਥਣ ਹੱਥੀ ਮੁੱਠੀ ਵਾਲੇ ਆ। ਬਾਕੀ ਆਹ ਢਾਂਚਾ, ਠੀਕ ਆ ਜੀ, ਬਾਕੀ ਪੇਟਾ ਪੂਟਾ ਪੂਰਾ ਭਾਰਾ ਹੈ, ਰੰਗ ਬਾਜ ਆ, ਠੀਕ ਆ ਜੀ, ਬਲੈਕ ਤੇ ਵਾਈਟ ਦਾ ਜਿਹੜਾ ਕੰਬੀਨੇਸ਼ਨ।
ਲੈ ਜੀ।
ਹਾਂ, ਬਸ ਤੋਰ ਲਓ, ਲੈ ਚਲੋ। ਲਓ ਜੀ, ਠੀਕ ਆ। ਸੋ ਬਾਕੀ ਮੇਰਾ ਭਰਾ ਕੋਈ ਚੰਗੀ ਸੇਵਾ ਕਰੂਗਾ, ਠੀਕ ਆ ਜੀ, ਹੁਣ ਬੌਲੇ ਦੇ ਉੱਤੇ ਆ, ਕੋਈ ਚੰਗੀ ਸੇਵਾ ਕਰੀ ਚਲੇ ਤੇ ਮੈਨੂੰ ਲੱਗਦਾ ਜੱਜ ਜਿੱਡਾ ਕਿ ਕੱਦ ਕਾਠ ਚ 15 16 16 ਲੀਟਰ ਕੀ ਆਂਦਾ ਦੁੱਧ
ਮੈਂ ਨਾ ਸੰਧੂ ਸਾਹਿਬ 16 17 ਕਿਲੋ ਐਡੇ ਕੱਦ ਵਾਲੀ ਨੂੰ ਕੀ ਜਾਂਦਾ, ਨਿੱਕੀਆਂ ਨਿੱਕੀਆਂ ਕੱਢੀ ਜਾਂਦੀਆਂ।
ਹਨਾ, ਦੁੱਧ ਤਾਂ ਚਵਾਉਣਾ ਚਾਹੀਦਾ। ਬਾਕੀ ਇਹ ਵਹਿੜਾਂ ਦੀ ਖਾਸੀਅਤ ਹੈ, ਜਿੰਨਾ ਵੀਰ ਕੋਈ ਸੇਵਾ ਕਰ ਲੂਗਾ ਇੰਨਾ ਓਨਾ ਹੀ ਦੁੱਧ ਦੇਣਾ।
ਹਾਂਜੀ ਹਾਂਜੀ। ਸੰਧੂ ਸਾਹਿਬ, ਪਾਏ ਦਾ ਹੀ ਆ, ਬਾਕੀ ਜਿੰਨਾ ਕੋਈ ਭੈਣ ਭਰਾ ਸੇਵਾ ਕਰੂ, ਭਾਵੇਂ 20 ਚੋਲੇ ਦੇ ਥੱਲੇ।
ਕੀ ਮੁੱਲ ਦੀ ਹੈ ਜੱਜ, ਕਿੰਨੇ ਦੀ ਦੇ ਰਹੇ ਆ ਅੱਜ?
ਸੰਧੂ ਸਾਹਿਬ, ਇਹਦਾ ਮੁੱਲ ਕਰਦੇ 55,000, 52,000 ਦੀ ਦੇ ਦਈਏ।
ਹਾਂ, ਕਿੰਨੇ ਦੀ?
52,000 ਦੀ।
52 ਦੀ।
ਹਾਂਜੀ।
ਬਾਕੀ ਵੇਖ ਲੈ, 52 ਦੀ ਦੇਣੀ, ਜੇ 50 ਦੇ ਵਿੱਚੋਂ ਹੁੰਦਾ ਤਾਂ ਥੋੜਾ ਪਤਾ 50 ਚ ਬਣ ਪੂਰੇ 50 ਦੀ।
ਸੰਧੂ ਸਾਹਿਬ, ਪੂਰੇ 50 ਦੀ ਦੇ ਦਾਂਗੇ, 50 ਦੀ ਦੇ ਦਾਂਗੇ।
ਲਓ ਜੀ, ਪੂਰੇ 50 ਦੀ ਮਗਰ ਵੱਛੀ ਆ। ਚਲੋ ਮੇਰਾ ਭਰਾ ਕੋਈ ਚੰਗੀ ਕੇਅਰ ਕਰੇ, ਬੱਚਾ ਵੀ ਸਾਂਭ ਲਓਗੇ, ਬੱਚਾ ਵੀ ਪੂਰਾ ਤੁਸੀਂ ਵੇਖੋਗੇ ਹੁੰਦਲ ਹੇਰ ਬਹੁਤ ਪਲੀ ਪਲੀਤੀ ਮਗਰ ਵੱਛੀ ਆ। ਬਾਕੀ ਜੰਮਦਿਆਂ ਸਾਰੇ ਬੱਚੇ ਦੀ ਗਰੋਥ, ਸਾਈਜ਼, ਕੱਦ ਵੇਖ ਸਕਦੇ ਹੋ ਤੁਸੀਂ, ਬਹੁਤ ਵਧੀਆ। ਅੱਗੇ ਇੱਕ ਹਾਈਟ ਮੀਡੀਅਮ ਦੇ ਵਿੱਚ ਤੁਹਾਨੂੰ ਵੈੜ ਦਿਖਾ ਦੇਣੀ ਆ, ਛੋਟੇ ਪੜਤੇ ਵੀ ਦਿਖਾਉਣੇ ਆ ਉਹਨਾਂ ਫਾਰਮਰ ਭਰਾਵਾਂ ਦੇ ਲਈ ਜਿਹੜੇ ਮੇਰੇ ਵੀਰ ਪੈਸੇ ਥੋੜੇ ਲਾਉਣੇ ਚਾਹੁੰਦੇ ਆ, ਤੇ ਉਹ ਮੇਰਾ ਵੀਰ ਲੈ ਕੇ ਜਾ ਸਕਦੇ ਆ ਜਾਨਵਰ, ਠੀਕ ਆ।
ਜਰਸੀ ਕ੍ਰਾਸ।
ਆ ਜੱਜ ਆਪਣੇ ਕੋਲ ਸੂਈ ਹੈ, ਇਹਦਾ ਸੂਆ ਕਿਵੇਂ, ਦੂਜਾ ਹੀ ਹੈ?
ਇਹ ਸੰਧੂ ਸਾਹਿਬ ਦੂਜਾ ਮੰਨੇ ਕੋਈ ਤੀਜਾ ਮੰਨੇ, ਸਮਝ ਆਪਦੀ ਵੇਖੇ।
ਠੀਕ ਆ ਭਰਾ।
ਮਗਰ ਵੱਛਾ ਵਾ, ਕੋਈ 20 ਕੁ ਦਿਨਾਂ ਦੀ, 18 20 ਦਿਨਾਂ ਦੀ ਸੂਈ ਆ।
ਲਓ ਜੀ, 18 20 ਦਿਨਾਂ ਦਾ ਸੂਆ, ਕੋਈ ਦੂਜਾ ਕੋਈ ਤੀਜਾ ਅੰਗ ਕੇ ਸੌਦਾ ਕਰੇ, ਠੀਕ ਆ ਜੀ।
ਹਾਂਜੀ।
ਆਹ ਲੇਵਾ ਹਵਾਨਾ ਜਿਹੜਾ ਤੁਹਾਡੇ ਸਾਹਮਣੇ, ਵੈਸੇ ਚਵਾਈ ਦੇ ਲਈ ਹਜੇ ਟਿਕਾਏ ਆ ਪਸ਼ੂ, ਕਿਉਂਕਿ ਮਾਰਨਿੰਗ ਵੀਰਾਂ ਦਾ ਵੀ 6 7 7 ਵਜੇ ਚਵਾਈ ਕਰੀਦੀ ਆ, 8:30 9 ਵਜੇ ਦਾ ਸਮਾਂ ਮਾਰਨਿੰਗ ਦਾ। ਟਾਈਮੋ ਟਾਈਮ ਕੋਈ ਸੱਜਣ ਇੱਕ ਵਾਰੀ ਕੋਈ ਦੋ ਟਾਈਮ ਚੋ ਕੇ ਤਸੱਲੀ ਕਰ ਸਕਦਾ। ਕਿੰਨਾ ਦੁੱਧ ਇਹਦੇ ਥੱਲੇ?
ਸੰਧੂ ਸਾਹਿਬ, 9-10 ਕਿਲੋ ਹੁਣ ਐ ਟਾਈਮ ਹਾਜ਼ਰ ਆ।
9-10 ਕਿਲੋ ਹਾਜ਼ਰ ਦੁੱਧ, ਕ੍ਰੋਸ ਬਰੀਡ ਆ, ਸਿਆਲ ਦਾ ਸਿਆਲ ਤੇ ਗਰਮੀ ਦੇ ਵਿੱਚ ਵੀ ਤੋਹਫੇ ਆ ਮੇਰੇ ਵਾਧੇ ਵਾਲੇ ਆ, ਠੀਕ ਆ। ਵੱਛਾ ਮਗਰ, ਕੋਈ 18 20 ਦਿਨਾਂ ਦੀ ਸੂਈ ਆ। ਆ ਮਾਰੋ ਨਿਗਾਹ। ਦੁੱਧ ਦਾ ਜੱਜ ਕਿੰਨਾ, 10 ਕੇ 11?
10 ਕਿਲੋ ਸੰਧੂ ਸਾਹਿਬ ਜਿਹੜਾ ਚਵਾ ਦੇਣਾ ਦੋ ਟਾਈਮ ਆਪਾਂ।
ਲਓ ਜੀ, 10 ਕਿਲੋ ਦੁੱਧ ਆ, ਠੀਕ ਆ।
ਸੰਧੂ ਸਾਹਿਬ, ਜਿਹੜਾ ਭੈਣ ਭਰਾ ਲੈ ਗਿਆ ਸਾਲਾ ਸਿਆਲ ਨਜ਼ਾਰੇ ਲਊਗਾ।
ਹਾਂ, ਵਿਖਾ ਦਿਓ ਜਸ਼ਨ ਮਾਰ ਕੇ ਕੈਮਰਾ ਤਸੱਲੀ ਦੇ ਨਾਲ। ਲੈ ਵੀ ਜੱਜ, ਇੱਥੇ ਇੱਕ ਮਿੰਟ ਰੋਕ ਲਾ, ਸਾਰੇ ਬੰਨੇ ਥਣਾ ਥੁਣਾ ਦੀ ਚੈਕਿੰਗ ਕਰਾ ਦੇ।
ਠੰਡੀ ਠੁੰਡੀ ਬਹੁਤ ਸੰਧੂ ਸਾਹਿਬ, ਜਿੱਦਾਂ ਮਰਜ਼ੀ ਮੈਂ ਨਾ ਵੇ।
ਲਓ ਵੀ ਠੰਡੀ ਧੀਰੀ ਆ, ਭੈਣਾਂ ਚਵਾਈ ਕਰਦੀਆਂ ਨੇ ਜ਼ਿਆਦਾਤਰ ਘਰਾਂ ਦੇ ਵਿੱਚ, ਉਹਨਾਂ ਦੇ ਵੀ ਮਤਲਬ ਦੀ ਸ਼ੈ ਆ, ਕੋਈ ਬਜ਼ੁਰਗ ਫੱਟੀ ਡਾਹ ਕੇ ਵੀ ਚੋ ਸਕਦਾ।
ਹਾਂਜੀ।
ਵੇਖੋ ਬਿਲਕੁਲ ਕ੍ਰੋਸ ਅੰਗ ਤੇ ਬਿਲਕੁਲ ਠੰਡੇ ਧੀਰੇ ਤੋਹਫੇ
ਦੁੱਧ ਤੇ ਸੰਧੂ ਸਾਹਿਬ 13 14 ਕਿਲੋ ਨੇ ਆਰਾਮ ਨਾਲ ਚਵਾਈ ਜਾਣਾ, ਥੋੜੀ ਸਾਂਭ ਘੱਟ ਵਾਲੇ ਤੋਂ ਆਈ ਆ।
ਆ। ਠੀਕ ਆ ਜੀ।
ਹਾਂਜੀ।
ਆਹ ਕਰੋ ਚੈੱਕ, ਠੀਕ ਆ ਜੀ। ਬਾਕੀ ਲੇਵੇ ਦੀ ਪੱਧਰੀ ਆ, ਬਾਕੀ ਗੈਪ ਸਪੇਸ ਚੰਗਾ, ਠੀਕ ਆ ਜੀ। ਲੇਵਾ ਲੂਵਾ ਬਿਲਕੁਲ ਟਿਕਾਣੇ ਤੇ ਆ ਜਿੰਨਾ ਵੀ ਆ। ਜਿੰਨਾ ਕਿਨੇ ਕਰਮਾਂ ਵਾਲੀ ਦਾ ਰੇਟ ਆ, ਠੀਕ ਆ ਜੀ, ਉਨੀ ਕਿਨੇ ਕਾਰਗੁਜ਼ਾਰੀ ਕਰੀ ਜਾਣੀ ਆ ਥੱਲਿਓਂ। ਤੇ 10 ਕਿਲੋ ਹੈਗਾ ਹੁਣ ਤਕਰੀਬਨ ਕੋਈ, ਚਲੋ ਕੋਈ ਚੰਗੀ ਸੇਵਾ ਕਰੇਗਾ, ਕੋਈ 11 11 12 11 ਲੀਟਰ ਦੁੱਧ ਦਿੱਤੀ ਜਾਊਗੀ। ਹਾਂ, ਠੀਕ ਆ ਬਈ। ਲੈ ਵੀ। ਓਕੇ ਜੱਜ, ਕੀ ਮੁੱਲ ਆ, ਕੀ ਡਿਮਾਂਡ ਰਹੂਗੀ ਇਹਦੀ?
ਸੰਧੂ ਸਾਹਿਬ, ਮੁੱਲ ਇਹਦਾ ਕਰਦੇ ਆਪਾਂ 36,000।
36 ਦੇ ਦਈਏ?
ਹਾਂਜੀ।
ਯੈਸ ਨੋ ਵਾਲੇ ਸੌਦੇ ਕਿੰਨੇ ਆ?
ਸੰਧੂ ਸਾਹਿਬ, ਜੈਸ ਨੋ 32,000 ਦੀ ਦੇ ਦਾਂਗੇ।
32,000 ਦੀ ਚੱਕੋ।
ਹਾਂਜੀ।
32,000 ਦੀ ਵੈੜ ਮਿਲ ਜੂਗੀ, 20 18 ਦਿਨਾਂ ਦੀ ਸੂਈ ਆ, 10 ਕਿਲੋ ਦੁੱਧ।
ਸੰਧੂ ਸਾਹਿਬ, ਸਾਡਾ ਸਕੀਮ 31,000
31,000 ਦੀ ਜਾਂਦੇ ਹੋ?
31000 ਵੇਖੀ ਆ, ਸਗਨਾਂ ਵਾਲਾ ਹੀ ਕੰਮ ਚੱਲਣ ਦਿਆ ਸੰਧੂ ਸਾਹਿਬ।
ਆ ਸਹੀ ਆ। ਲਓ ਜੀ, 31,000 ਦੀ ਲੁੱਟ ਲਓ ਮੇਲਾ ਹੈ।
31,000 ਦੀ। ਹਾਂਜੀ।
ਸੋ 31,000 ਦੀ ਵੈੜ ਆ, ਦੁੱਧ ਇਹਨੇ ਕਰਮਾਂ ਵਾਲੀ ਨੇ ਚਲੋ ਹੱਸ ਕੇ ਸੱਜਰ ਹੈਗੀ ਹੈ, ਤਾਜੀ ਹੈ, ਤਾਂ 11 11 12 ਲੀਟਰ ਦੁੱਧ ਚਵਾਈ ਜਾਣਾ। ਇੱਧਰ ਇੱਕ ਲਾਲ ਵੈੜ ਆ ਗਈ ਆ, ਇਹ ਵੀ ਤੁਹਾਨੂੰ ਦਿਖਾ ਦਿੰਨੇ ਆ। ਇਹ ਵੀ ਸੂਈ ਆ ਜੱਜ?
ਸੰਧੂ ਸਾਹਿਬ, ਇਹਨੂੰ ਵੀ ਤੀਜਾ ਦਿਨ ਅੱਜ ਸੂਈ ਨੂੰ।
ਲਓ ਜੀ, ਤੀਜਾ ਦਿਨ।
9-10 ਕਿਲੋ ਬੌਲਾ, 9 ਕਿਲੋ ਮੰਨ ਕੇ ਲਵੇ ਕੋਈ ਭੈਣ ਭਰਾ।
9 ਕਿਲੋ ਬੌਲਾ। ਜਸ਼ਨ, ਉੱਤੋਂ ਦੀ ਜਾ ਕੇ ਵਿਖਾ ਦੇ ਪੁੱਤ ਤਸੱਲੀ ਦੇ ਨਾਲ।
ਨਾੜੂ ਤੇ ਬੱਚਾ ਜੇ।
ਮਗਰ ਕੀ ਬੱਚਾ?
ਨਹੀਂ ਨਹੀਂ, ਵੱਛੀ ਸੰਧੂ ਸਾਹਿਬ।
ਮਗਰ ਵੱਛੀ ਆ, ਨਾੜੂਆ ਨਾਲ ਆ।
ਹਾਂਜੀ।
ਅੱਜ ਕਿੰਨਾ, ਦੂਜਾ ਤੀਜਾ ਦਿਨ ਇਹਨੂੰ?
ਤੀਜਾ ਦਿਨ ਸੰਧੂ ਸਾਹਿਬ।
ਤੀਜਾ ਦਿਨ ਹੈ। ਬਾਕੀ ਥਣਾਂ ਥੁਣਾਂ ਤੋਂ ਲੱਗਦੀ ਪਹਿਲਣ ਕਿ ਦੂਜੇ ਹੋਊਗੀ ਇਹ?
ਨਹੀਂ ਸੰਧੂ ਸਾਹਿਬ, ਪਹਿਲਣ ਆ।
ਪਹਿਲਣ ਆ।
ਛੇ ਦੰਦ ਮੂੰਹ ਅਜੇ।
ਥੋੜਾ ਜਿਹਾ ਕਈ ਨਾ ਪਸ਼ੂ ਚਲ ਸਾਲ ਬਣ ਕੇ ਜਿਹੜਾ ਪੁੱਗ ਕੇ ਬਣਦਾ, ਠੀਕ ਆ ਜੀ।
ਹਾਂਜੀ।
ਥੋੜੇ ਹੈ ਮੂੰਹ ਦੰਦੀ ਛਿੱਗੀ ਆ।
ਹਾਂਜੀ।
ਕੰਨੀਆਂ ਫਿਰ ਖੜੀਆਂ ਹੋਣਗੀਆਂ ਕਿ ਸੱਟੀਆਂ ਸੁੱਟੀਆਂ ਨੇ?
ਸੰਧੂ ਸਾਹਿਬ, ਛੇ ਦੰਦ ਹੋਈ ਆ, ਯਾਨੀ ਕਿ ਕੰਨੀਆਂ ਵਾਲੇ ਕੱਢਣ ਦੇ ਹੀ ਦੰਦ।
ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਲਓ ਜੀ, ਕਰੋ ਚੈੱਕ, ਠੀਕ ਆ। ਸੋ ਕੰਨੀਆਂ ਵਾਲੇ ਵੀਰਾਂ ਦਾ ਵੀ ਦੰਦ ਅਜੇ ਕੱਢਣ ਡਈ ਆ। ਬਾਕੀ ਥਣ ਇੱਕ ਵਾਰੀ ਪ੍ਰੋਪਰ ਤੁਸੀਂ ਵੇਖ ਲਓ ਬਹਿਣੀ ਵਾਲੇ ਪਾਸਿਓਂ। ਦੁੱਧ ਇਹਦੇ ਥੱਲੇ ਕਿੰਨਾ ਬੌਲਾ ਹੀ ਹੋਊਗਾ ਜੇ?
9 ਕਿਲੋ ਬੌਲਾ ਸੰਧੂ ਸਾਹਿਬ।
9 ਕਿਲੋ।
ਹਾਂਜੀ ਹਾਂਜੀ।
ਵੀ ਦੋ ਕੁ ਚਵਾਈਆਂ ਕੀਤੀਆਂ, ਤਿੰਨ ਹੋ ਗਈਆਂ ਅਜੇ ਤੱਕ?
ਸੰਧੂ ਸਾਹਿਬ, ਤਿੰਨ ਹੋ ਗਈਆਂ, ਚੌਥੀ ਹੋਣੀ ਆ।
ਚੌਥੀ ਚਵਾਈ ਹੋਣੀ ਆ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ।
ਸੋ
ਜੇਰ ਦੀ ਪ੍ਰੋਪਰ ਵੀਡੀਓ ਘਰੇ ਸੂਈ ਆਪਣੀ।
ਲਓ ਜੀ, ਇੱਥੋਂ ਦੀ ਸੂਈ ਏ।
ਹਾਂਜੀ।
ਜੇਰ ਦੀ ਪ੍ਰੋਪਰ ਵੀਡੀਓ ਮਿਲ ਜੂਗੀ ਭਰਾਵਾਂ ਨੂੰ, ਠੀਕ ਆ। ਆਹ ਦੇਖੋ।
ਸੂੰਦੀ ਦੀ ਸੰਧੂ ਸਾਹਿਬ, ਜੇਰ ਪਾਉਂਦੀ ਦੀ ਸਾਰੀਆਂ ਆਪਣੇ ਕੋਲ ਵੀਡੀਓ ਹੈਗੀਆਂ, ਜਿਹੜਾ ਭੈਣ ਭਰਾ ਖਰੀਦੂਗਾ ਉਹਨੂੰ ਆਪਾਂ ਪਾ ਦਾਂਗੇ।
ਠੀਕ ਆ, ਹਾਂ, ਲਿਆਓ ਜੱਜ ਵੀਰੇ, ਕੱਢੋ ਬਾਹਰ ਇਹਨੂੰ। ਲਓ ਜੀ, ਠੀਕ ਆ। ਚਲੋ ਕਈ ਨਾ ਮੈਨੂੰ ਉਹਦਾ ਵੀ ਪਹਿਲਣ ਵੈੜ ਸੂਈ ਹੈ, ਘਰੋਂ ਨਿਕਲਿਆ ਵੀ ਪਸ਼ੂ ਪਹਿਲੀ ਵਾਰੀ ਆ ਬਾਹਰ।
ਮੈਂ ਨਾ ਸੰਧੂ ਸਾਹਿਬ, ਸਹੀ ਗੱਲ, ਘਰੋਂ ਘਰੋਂ ਕਈਆਂ ਨੇ ਘੱਟ ਕੱਢੇ ਹੁੰਦੇ ਆ।
ਲਓ ਜੀ, 9 ਲੀਟਰ ਇਹਦੇ ਥੱਲੇ ਬੌਲਾ ਹੈ, ਠੀਕ ਆ ਜੀ। ਵੱਛੀ ਮਗਰ ਆ, ਬੱਚਾ ਤੁਹਾਨੂੰ ਦਿਖਾਤਾ ਨਾੜੂਆ ਨਾਲ। ਦੂਜਾ ਦਿਨ ਅੱਜ, ਤਿੰਨ ਚਵਾਈਆਂ ਹੋ ਗਈਆਂ। ਲਾਲ ਰੰਗ ਦੇ ਵਿੱਚ ਆ, ਬਿਲਕੁਲ ਇੱਕ ਰੰਗ ਲਾਲ ਕਲਰ, ਠੀਕ ਆ ਜੀ। ਸੋ ਚਾਰੇ ਥਣ ਆ। ਸੋ ਪਸਮ ਪੁਸਮ ਕੇ ਜਿਹੜਾ ਥਣ ਆਪਣਾ ਜੱਜ ਪੂਰਾ ਨਿਕਲ ਆਉਂਦਾ ਬਾਹਰ।
ਮੈਂ ਨਾ ਸੰਧੂ ਸਾਹਿਬ, ਹੱਥੀਂ ਚਵਾਈ ਵਾਲਾ ਥਣ ਪੂਰਾ ਉਹਦੇ।
ਠੀਕ ਹੈ ਭਰਾ।
ਹਾਂਜੀ ਹਾਂਜੀ।
ਹਾਂ, ਲੈ ਵੀ ਥੋੜਾ ਬਹਿ ਕੇ ਜਸ਼ਨ ਇੱਕ ਵਾਰੀ ਮਾੜਾ ਚੰਗੀ ਤਸੱਲੀ ਨਾਲ ਦਿਖਾ ਦੇ। ਸੋ ਚਾਰੇ ਥਣ ਆ, ਠੀਕ ਆ ਜੀ। 9 ਕਿਲੋ ਇਸ ਵਕਤ ਇਹਦੇ ਥੱਲੇ ਬੌਲਾ ਹੈ। ਚਲੋ ਦੁੱਧ ਦੀ ਥਾਂ ਦੁੱਧ ਨੇ ਚਵਾਈ ਜਾਣਾ ਕਰਮ ਵਾਲੀ ਨੇ, ਚੰਗਾ ਭਾਂਡਾ ਭੁੰਡਾ ਚੰਗਾ ਗੋਲ ਆ। ਹਾਂ,
ਬੱਚਾ ਇੱਥੇ ਹੀ ਆ ਗੜੀ।
ਕੋਈ ਨੀ, ਕੋਈ ਨੀ, ਬੱਚੇ ਦਾ ਕਰਦੀ ਨਾ ਥੋੜਾ, ਤਾਜੀ ਸੂਈ ਹੈ, ਬੱਚੇ ਦਾ ਤਮਾ ਤਾਂ ਕਰੂਗੀ।
ਲਓ ਜੀ, ਮਾਰੋ ਨਿਗਾਹ, ਠੀਕ ਆ। ਸੋ ਵੈੜ ਚੰਗੀ ਆ, ਰੇਟ ਇਹਦਾ ਵੀ ਬਿਲਕੁਲ ਜੱਜ ਵੀਰ ਨੂੰ ਕਹਿ ਕੇ ਬਿਲਕੁਲ ਜਾਇਜ਼ ਕਰਾ ਦੇਣਾ। ਲੈਣ ਦੇਣ ਵਾਲੇ ਸੌਦੇ ਆ, ਕੋਈ ਮੇਰਾ ਭਰਾ ਚਲੋ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਸੌਦੇ ਕਰ ਲੈਂਦਾ, ਭਾਅ ਪੜਤਾ ਜਾਇਜ਼ ਹੋਵੇ। ਲੈ ਵੀ ਜੱਜ, ਇਹਦਾ ਮੁੱਲ ਕੀ ਰਹੂਗਾ ਭਰਾ?
ਸੰਧੂ ਸਾਹਿਬ, ਮੁੱਲ ਕਰਨ ਦਾ 38,000 ਕਰਦੇ ਆ।
ਹਾਂਜੀ ਹਾਂਜੀ।
35,000 ਦੀ ਦੇ ਦਾਂਗੇ।
35,000 ਦੀ।
ਹਾਂਜੀ ਹਾਂਜੀ।
ਲਓ ਜੀ, 35,000 ਦੀ, 38,000 ਮੁੱਲ, 35 ਦੀ। ਹੋਰ ਵੀ ਕੋਈ ਰਿਆਇਤ ਵਿੱਚੋਂ ਕਰਨੀ ਆ?
ਸੰਧੂ ਸਾਹਿਬ, ਇੱਕ 500 ਹੋਰ ਛੱਡ ਦਿਆਂ, 34,500 ਦੀ ਦੇ ਦਾਂਗੇ।
34,500 ਦੀ।
ਹਾਂਜੀ ਹਾਂਜੀ।
ਲਓ ਜੀ, 34,500 ਦੀ ਵੈੜ ਜਾਂਦੀ ਰਹੂਗੀ। ਓਕੇ ਰਿਪੋਰਟਾਂ ਜੀ ਸ਼ਾਹ ਜੀ।
ਓਕੇ ਓਕੇ ਸੰਧੂ ਸਾਹਿਬ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਤੇ ਜਿਹੜਾ ਰਹਿ ਗਿਆ ਕੋਈ ਨਹੀਂ, ਗਾਂਹ ਅਗਲੇ ਪੂਰ 'ਚ ਫੇਰ ਦਵਾਂਗੇ ਉਹਨੂੰ।
ਹਾਂਜੀ ਹਾਂਜੀ।
ਜਿਹੜਾ ਰਹਿ ਗਿਆ ਅਗਲੇ ਪੂਰ 'ਚ ਫੇਰ ਦਿੱਤੇ ਜਾਣਗੇ ਡੰਗਰ। ਲਓ ਵੀ ਇੱਕ ਤੁਹਾਨੂੰ ਜੋੜੀ ਵਹਿੜਾਂ ਦੀ ਦਿਖਾ ਦੇਣੀ ਆ। ਇਹ ਦੋਨੋਂ ਵਹਿੜਾਂ ਗੱਭਣ ਆ ਗਈਆਂ ਨੇ, ਠੀਕ ਆ ਜੀ। ਤੇ ਆਹ ਵੱਛੀ ਆਪਣੇ ਕੋਲ ਜੱਜ ਕਿਵੇਂ ਆ, ਪਹਿਲਾ ਸੂਆ ਹੀ ਆ?
ਨਹੀਂ ਸੰਧੂ ਸਾਹਿਬ, ਇਹ ਦੂਜਾ ਸੂਆ ਸੂਣ ਵਾਲੀ ਆ, 3-4 ਦਿਨ ਲੈਂਦੀ ਆ ਜੀ।
ਲਓ ਜੀ, 3-4 ਦਿਨ ਇਹ ਵੈੜ ਲੈਂਦੀ ਆ, ਠੀਕ ਆ ਜੀ। ਬਾਕੀ ਵੱਛੀ ਦਾ ਤੁਹਾਨੂੰ ਕੱਦ ਹਾਈਟ ਆਪਾਂ ਜ਼ਿਕਰ ਕਰ ਦਿੰਨੇ ਆ। ਹਾਈਟ ਮੀਡੀਅਮ ਆ, ਪਲੀ ਸੰਭੀ ਚੰਗੀ ਆ, ਗੋਲਾ ਗਾਲਾ ਬੜਾ ਵੱਛੀ ਨੂੰ। ਬਾਕੀ ਥਣਾਂ ਦੀ ਸਫਾਈ ਚੈੱਕ ਕਰੋ, ਪਿੰਕ ਗੁਲਾਬੀ ਥਣ ਆ, ਲੇਵੇ ਅੱਡਰ ਦੀ ਕੁਆਲਿਟੀ ਸਟਾਰਟਿੰਗ ਆ ਉਹ ਧੁੰਨ ਵਾਲੀ ਸਾਈਡ ਤੋਂ, ਠੀਕ ਆ ਜੀ। ਤੇ ਵੱਛੀ ਬਹੁਤ ਵਧੀਆ ਚੰਗੀ ਤਿਆਰੀ ਕਰਦੀ ਆ ਰਹੀ ਆ।
ਬੂਥੀ ਬਾਥੀ ਵੇਖੋ ਸੰਧੂ ਸਾਹਿਬ, ਕਿੱਡੀ ਸੋਹਣੀ ਫੇਸ ਕੁਆਲਿਟੀ।
ਇਹ ਜੱਜ ਲੈ ਜੂ ਜੇ ਮੈਨੂੰ ਤਾਂ 5-4 ਦਿਨ ਹਨਾ।
ਸੰਧੂ ਸਾਹਿਬ, 4-5 ਦਿਨ ਲੈਂਦੀ ਆ।
ਹਾਂ
ਪਹਿਲੇ ਸੂਏ ਕੋਈ 12-13 ਕਿਲੋ ਚਵਾਇਆ ਵਾ ਇਹਨੇ।
ਹਾਂ ਹਾਂ।
ਹਾਂਜੀ।
ਲਓ ਵੀ ਸੈਕਿੰਡ ਟਾਈਮਰ ਆ, ਪਹਿਲੇ ਸੂਏ ਦੁੱਧ ਤੁਹਾਨੂੰ ਦੱਸ ਹੀ ਦਿੱਤਾ ਕਿ 12-13 12-13 ਲੀਟਰ ਦੁੱਧ ਚਵਾਇਆ ਇਹਨੇ। ਐਨੀਮਲ ਸਾਰੇ ਜਾਨਵਰ ਚਲੋ ਨਵੇਂ ਆ। ਕੋਈ ਵਹਿੜਾਂ ਦੀ ਗੱਲ ਕਰੀਏ ਤੇ ਵਹਿੜ ਪਾਣੀ ਆ, ਕੋਈ ਪਹਿਲੇ ਸੂਏ, ਕੋਈ ਦੂਜੇ, ਕੋਈ ਦੂਜੇ ਸੂਏ, ਕੋਈ ਤੀਜੇ ਸੂਏ ਹੱਦ, ਠੀਕ ਆ ਜੀ। ਵੱਛੀ ਦੂਜਾ ਸੂਆ ਸੂਣ ਵਾਲੀ ਆ ਤੇ ਸਫਾਈਆਂ ਸਫੂਈਆਂ ਬਹੁਤ ਨੇ। ਥੱਲਿਓਂ ਜੇਕਰ ਆਪਾਂ ਆ ਤੁਹਾਨੂੰ ਨਿਗਾਹ ਮਰਾਈਏ, ਲੇਵੇ ਦੀ ਕੁਆਲਿਟੀ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਆਹ ਵੇਖੋ ਜੀ, ਝੋਲਾ ਝਾਲਾ ਥੱਲਿਓਂ ਕਾਫੀ ਆ, ਢਿੱਲ ਵੀ ਅਜੇ ਬਹੁਤ ਆ, ਫਸੂਗੀ ਅਜੇ ਥੱਲਿਓਂ ਕੋਈ ਪੰਜਾਂ ਚੌਂ ਪੰਜਾਂ ਦਿਨਾਂ ਦੇ ਵਿੱਚ ਬਹੁਤ ਚੰਗੀ ਤਿਆਰੀ ਕਰੂਗੀ। ਲੈ ਵੀ ਕਰੋ ਚੈੱਕ, ਠੀਕ ਆ।
ਲੈ ਹੀ ਜਾਈਏ ਹੁਣ।
ਅੱਜ ਕੀ ਮੁੱਲ ਕੀ ਡਿਮਾਂਡ ਵੀਰ ਇਸ ਵੈੜ ਦੀ?
ਮੁੱਲ ਸੰਧੂ ਸਾਹਿਬ ਇਹਦਾ ਵੀ 38,000 ਆ।
ਲੈਣ ਦੇਣ ਵਾਲੀ ਗੱਲ ਕਰ ਦਈਏ ਯੈਸ ਨੂੰ।
ਸੰਧੂ ਸਾਹਿਬ, ਇੱਕੋ ਜਿਹਾ ਜਾਨ 34.5 ਦੀ ਇਹਦੀ।
ਸਾਡੇ ਲਓ ਜੀ, 34.5 ਦੀ ਯੈਸ ਨੂੰ ਆ, ਠੀਕ ਆ ਜੀ।
34 ਦੀ। ਹਾਂਜੀ।
34,500 ਦੀ। ਕਰੋ ਮੇਰੇ ਵੀਰ ਸੰਪਰਕ, ਵੈੜ ਚੰਗੀ ਏ, ਬਾਕੀ ਤੁਹਾਡੇ ਸਾਹਮਣੇ ਆ, ਹੈ ਨਵੀਂ ਆ, ਦੂਜਾ ਸੂਆ। ਇੱਧਰ ਇੱਕ ਆਪਾਂ ਤੁਹਾਨੂੰ ਹੋਰ ਵੈੜ ਦਿਖਾ ਦਿੰਨੇ ਆ, ਇਹ ਵੀ ਅਜੇ ਮੈਨੂੰ ਲੱਗਦਾ ਦਿਨ ਹਜੇ ਹਫਤਾ ਖੰਡ ਲੈ ਜੂਗੀ ਹਨਾ।
ਇਹ ਸੰਧੂ ਸਾਹਿਬ ਸਾਹੀਵਾਲ ਆ, ਇਹ ਵੀ ਹਫ਼ਤਾ 8 ਦਿਨ ਖੜਦੀ ਹੈ ਜੀ।
ਵਿਖਾ ਦਿਓ ਚੰਗੀ ਤਸੱਲੀ ਨਾਲ, ਥੋੜਾ ਲਾਗਿਓਂ ਵਿਖਾ ਦਿਓ। ਆਹ ਵਿਖਾਓ ਝੋਲਾ ਝਾਲਾ।
ਬਾਕੀ ਬਾਕੀ ਠੰਡੀ ਧੀਰੀ ਸੰਧੂ ਸਾਹਿਬ ਬਰਫੀ ਆ।
ਹਾਂ, ਵੇਖੋ ਸਫਾਈਆਂ, ਵੇਖੋ ਸਫਾਈਆਂ, ਠੀਕ ਆ ਜੀ।
ਹਾਂਜੀ।
ਬਹੁਤ ਖੂਬਸੂਰਤ ਮੁੱਠੀ ਵਾਲਾ ਥਣ ਤੇ ਕ੍ਰਾਸ ਬਰੀਡ ਆ ਗਈ ਹੈ, ਠੀਕ ਆ ਜੀ।
ਆ ਵੇਖੋ,
ਵੇਖੋ ਢਿੱਲਾ, ਬਹੁਤ ਖੂਬਸੂਰਤ ਆ, ਠੀਕ ਆ ਜੀ।
ਥਣ ਥੁਣ ਸੰਧੂ ਸਾਹਿਬ ਬਹੁਤ ਚੰਗਾ ਲੱਗਾ। ਪਹਿਲੇ ਸੂਏ ਦਾ ਕੋਈ 15-16 ਕਿਲੋ ਇਹਨੇ ਚਵਾਇਆ ਦੁੱਧ।
ਹੁਣ ਦੂਜਾ ਸੂਆ ਸੂਣਾ ਇਹਨੇ।
ਦੂਜਾ ਸੂਆ ਸੂਣਾ ਸੰਧੂ ਸਾਹਿਬ।
ਲਓ ਜੀ, ਦੂਜਾ ਸੂਆ ਸੂਣਾ, ਬਾਹਰ ਤੋਰ ਕੇ ਦਿਖਾ ਦੇਣੇ ਤੁਹਾਨੂੰ। ਹਫਤਾ ਕਾ ਜੇ ਕੋਈ ਵੀ ਮੰਨ ਕੇ ਆਪਣਾ ਵੀਰ ਸੌਦਾ ਕਰੇ, ਠੀਕ ਆ ਜੀ। ਸੋ ਹਫਤਾ ਕਾ ਜੇ ਲੈਂਦੀ ਆ।
ਸੰਧੂ ਸਾਹਿਬ, ਹਫ਼ਤੇ 'ਚ ਇਹ ਵੀ ਚੰਗੀਆਂ ਪੰਡਾਂ ਪਾ ਜੂਗੀ, ਐ ਬਣ ਜੂਗੀ ਪੂਰੀ।
ਹਾਂ, ਬਿਲਕੁਲ ਨਹੀਂ ਬਣੂਗੀ, ਕਾਫੀ ਖੁੱਲਣਾ ਵੈੜ ਨੇ ਥੱਲਿਓਂ ਅਜੇ।
ਹਾਂਜੀ।
ਸੋ ਬਾਕੀ ਵਜਨ ਲੋਡ ਪੂਰੇ ਆ, ਕੋਈ ਲਿੱਸੇ ਪਿੱਕੇ ਪਸ਼ੂ ਨਹੀਂਗਾ, ਠੀਕ ਆ ਜੀ, ਜਿੰਨੇ ਵੀ ਆ ਪੂਰੇ ਵਜਨ ਲੋਡ ਦੇ ਵਿੱਚ ਆ। ਤੇ ਵੈੜ ਬਾਕੀ ਤੁਸੀਂ ਵੇਖ ਹੀ ਸਕਦੇ ਜੇ, ਜੰਮੀ ਬਹੁਤ ਜ਼ਿਆਦੀ ਹੈ। ਹਾਂ, ਇੱਥੇ ਮਾੜਾ ਜੱਜ ਵਰਚਾ ਕੇ ਰੋਕਿਆ ਜੇ ਇੱਥੇ। ਹਾਂ, ਰੋਕ ਲਿਆ ਜਿੱਥੇ ਮਾੜਾ ਜਿਹਾ। ਲੈ ਵਿਖਾ ਦੇ ਥੋੜਾ ਲਾਗਿਓਂ ਵਿਖਾਓ, ਵਿਖਾਓ ਨੇੜਿਓਂ, ਕੋਈ ਗੱਲ ਇਹਨੇ ਕਰਮ ਵਾਲੀ ਨੇ ਕੀ ਆਖਣਾ, ਵੇਖੋ ਜਿੱਥੇ ਪੈਰ ਗੱਡ ਕੇ ਖੜੀ ਆ, ਠੀਕ ਆ।
ਸੰਧੂ ਸਾਹਿਬ ਠੰਡੀ ਦਾ ਵੇਖੋ ਜਿੱਦਾਂ ਮਰਜ਼ੀ ਦੇ।
ਇਹ ਥੋੜਾ ਵੀ ਭੱਜ ਜੂ ਇੱਕ ਥਾਂ ਤੋਂ ਦੂਜੀ ਥਾਂ। ਸੋ ਇਹ ਬਿਲਕੁਲ ਸੀਲੀਆਂ ਤੇ ਸ਼ਰੀਫੀਆਂ ਵਾਲੇ ਪਸ਼ੂ, ਚਲੋ ਕੋਈ 100 ਗੁਣਾ ਵਾਧੇ ਵਾਲੇ ਆ। ਉਤੋਂ ਰੰਗ ਬਾਜ ਆ ਕਰਮਾਂ ਵਾਲੀ, ਬਿਲਕੁਲ ਬਰਾਊਨ ਦਾ ਤੇ ਬਲੈਕ ਦਾ ਕੰਬੀਨੇਸ਼ਨ ਜਿਹਾ, ਠੀਕ ਆ। ਮੂੰਹ ਮੱਥੇ ਦੀ ਚੰਗੀ ਆ, ਵਜਨ ਲੋਡ ਚੰਗਾ, ਬਾਕੀ ਕੱਦ ਵੀ ਤਕਰੀਬਨ ਵੱਡੀਆਂ ਵਹਿੜਾਂ ਦੇ ਵਿੱਚ ਹੀ ਆ, ਕੋਈ ਨਿੱਕੀ ਜਿਹੀ ਨਹੀਂ ਗੀ, ਬਿਲਕੁਲ ਛੋਟੀ ਜਿਹੀ ਨਹੀਂ ਗੀ, ਠੀਕ ਆ। ਵਿਚਲਾ ਮੇਲ ਆ, ਬਹੁਤੀ ਵੱਡੀ ਵੀ ਨਹੀਂ ਕਵਾਂਗੇ, ਵਿਚਲਾ ਮੇਲ, ਠੀਕ ਆ। ਹਾਂ, ਓਕੇ, ਠੀਕ ਆ ਬਈ, ਠੀਕ ਆ। ਲੈ ਵੀ ਜੱਜ ਵੀਰੇ, ਕੀ ਡਿਮਾਂਡ ਕੀ ਮੁੱਲ ਦੀ ਆ?
ਸੰਧੂ ਸਾਹਿਬ, ਜਿੱਦਾਂ ਤੇ ਹਫ਼ਤੇ ਨੂੰ ਤਿਆਰ ਹੋ ਗਈ ਉਦੋਂ ਤੁਹਾਨੂੰ ਪਤਾ 58 60 ਦੀ ਵੱਛੀ ਵਿਕਦੀ ਆ।
ਹਾਂ ਹਾਂ,
ਅੱਜ ਸੰਧੂ ਸਾਹਿਬ 50,000 ਦੀ ਦੇ ਦਾਂਗੇ।
50,000 ਦੀ।
ਹਾਂਜੀ ਹਾਂਜੀ।
ਲਓ ਜੀ, ਅੱਜ 50,000 ਦੀ, ਠੀਕ ਆ ਜੀ।
ਝੋਲਾ ਝੋਲਾ ਚੰਗਾ ਸੰਧੂ ਸਾਹਿਬ, ਚੰਗੀ ਬਣੂਗੀ।
ਆ ਵੇਖੋ, ਕਰ ਦਈਏ ਮਾਨਤਾਨ।
ਸੰਧੂ ਸਾਹਿਬ ਕੋਈ ਗੱਲ ਨਹੀਂ, ਕੋਈ ਭੈਣ ਭਰਾ ਦਾ ਆਇਆ ਗਿਆ ਦਾ ਮਾਨਦਾਨ ਕਰਾਂਗੇ ਬਾਕੀ ਥੋੜਾ ਬਹੁਤਾ।
ਠੀਕ ਆ ਜੀ।
ਹਾਂਜੀ।
ਲਓ ਜੀ, ਮੌਕੇ ਤੇ ਮਾਨਤਾਨ ਹੋ ਜਾਊਗਾ। 50,000 ਦੀ ਵੱਛੀ ਆ। ਚਲੋ ਮੇਰਾ ਭਰਾ ਕੋਈ ਲੈ ਜਾਊਗਾ, 2 ਰੁਪਏ ਨਫਾ ਵੀ ਦਿੰਦੀ ਆ, ਕੋਈ ਵਪਾਰੀ ਭਰਾ ਵੀ ਲੈ ਜਾਂਦਾ। ਤੇ ਕੋਈ ਮੇਰਾ ਵੀਰ ਭਾਵੇਂ ਸੂ ਸਵਾ ਗਈ ਜਦੋਂ, ਠੀਕ ਆ ਜੀ, ਕੋਈ ਚਵਾਈ ਕਰਾ ਕੇ ਵੀ ਦੇ ਦੇ, ਜਲ ਪਾਣੀ ਦਿੰਦੀ ਆ, ਕਿਉਂਕਿ ਵਜਨ ਲੋਡ ਪੂਰਾ ਬੈਠਦਾ, ਸਫਾਈਆਂ ਸਫਾਈਆਂ ਬਹੁਤ ਨੇ।
ਬਾਕੀ ਉਹੋ ਜਿਹੀ ਨਹੀਂ ਸੰਧੂ ਸਾਹਿਬ, ਸਟਾਕਲ ਨਹੀਂ ਆ, ਜਾਣੀ ਕਿ ਜਿੱਦਾਂ ਗਰਮ ਹੁੰਦੇ ਆ, ਬਹੁਤ ਠੰਡੀ ਧੀਰੀ ਪੂਰੀ ਹੈ।
ਬਸ ਠੀਕ ਹੈ ਜੀ। ਇੱਕ ਇੱਧਰ ਮੱਝ ਵਿਖਾਉਣੇ ਆ, ਠੀਕ ਆ ਜੀ, ਕਿਉਂਕਿ ਵਹਿੜਾਂ ਤੁਸੀਂ ਵੱਡੀ ਗਿਣਤੀ ਦੇ ਵਿੱਚ ਵੇਖੀਆਂ 6 ਆ, ਤੇ ਇੱਧਰ ਇੱਕ ਮੱਝ ਤੁਹਾਨੂੰ ਵਿਖਾ ਦਿੰਨੇ ਆ। ਇਹ ਵੀ ਸੂਈ ਸਵਾਈ ਏ, ਮਗਰ ਵੀ ਇਹਦੇ ਕੱਟਾ ਮੇਲ ਕਾਫ ਆ, ਤੇ ਦੁੱਧ ਆ ਇਸ ਵਕਤ ਬਹੁਤ ਚੰਗਾ ਇਹਦੇ ਥੱਲੇ, ਠੀਕ ਆ। ਤੇ ਪੂਰੀ ਗੱਲਬਾਤ ਕਰਾਂਗੇ ਇੱਕ ਵਾਰੀ ਪੂਰਾ। ਤੁਸੀਂ ਲੇਵੇ ਅੱਡਰ ਦਾ ਜਿਹੜਾ ਸਾਈਜ਼ ਵੇਖੋ, ਚੌਰਸ ਲੇਵਾ ਮੁੱਢ ਤੋਂ। ਲੈ ਵੀ ਜੱਜ ਵੀਰੇ, ਸੂਆ ਦੱਸ ਦੇ ਪਹਿਲਾਂ, ਸੂਆ ਕਿੰਨਵਾਂ ਇਹਦਾ?
ਸੰਧੂ ਸਾਹਿਬ ਤੀਜਾ ਸੂਆ ਸੂਈ ਆ, ਫੁੱਲ ਲੈਂਥ ਵਾਲੀ, ਜਾਣੀ ਕਿ ਵੱਡੀ ਮੱਝ ਆ।
ਆਹ
14 ਕਿਲੋ ਹੁਣ ਜਿਹੜਾ ਹਾਜ਼ਰ ਦੁੱਧ ਹੈ, ਥੱਲੇ ਮਗਰ ਕੱਟਾ ਵਾ 15 ਕੁ ਦਿਨਾਂ ਦਾ।
ਲਓ ਜੀ, ਆ ਬੱਚਾ ਵਿਖਾ ਦਿਓ, ਬਹੁਤ ਪਲਿਆ ਪਲੀਤਾ ਮਗਰ ਬੱਚਾ ਕਰੋ ਚੈੱਕ, ਠੀਕ ਆ ਜੀ, ਬਹੁਤ ਖੂਬਸੂਰਤ।
ਹਾਂਜੀ।
ਇਹਨੂੰ 15 ਦਿਨ ਹੋ ਗਏ ਸੂਈ ਨੂੰ, 14-15 ਦਿਨ ਹੋ ਗਏ ਆ, ਠੀਕ ਆ ਜੀ।
ਸੰਧੂ ਸਾਹਿਬ 14 15 ਦਿਨ ਹੋਏ ਆ ਜੀ। ਹਾਂਜੀ।
ਬਾਕੀ ਰਾਜੀ ਆ, ਪੂਰੇ ਵੱਡੇ ਕੱਦ ਕਾਠ ਦੀ ਆ, ਤੇ 14 ਕਿਲੋ ਦੁੱਧ। ਜਿਹੜੇ ਸੱਜਣ ਵੀਰ ਚਾਹੁੰਦੇ ਆ 15-14 ਕਿਲੋ ਵਾਲਾ ਪਸ਼ੂ ਖਰੀਦਣਾ, ਹੱਥ ਪਾ ਸਕਦੇ ਹੋ। ਸਿੰਗ ਉੱਚਾ ਖੁੱਲਾ ਬੇਸ਼ੱਕ ਹੈਗਾ, ਪਰ ਦੁੱਧ ਵਾਲੇ ਪਾਸਿਓਂ ਕਾਫੀ ਚੰਗੀ ਆ, ਡੇਅਰੀ ਪਰਪਜ਼ ਵਾਸਤੇ ਕਿਸੇ ਭਰਾ ਨੇ ਖਰੀਦਣੀ ਆ, ਠੀਕ ਆ ਜੀ। ਅਰਲੀਆਂ ਵਰਗੇ ਥਣ ਆ, ਚਾਰੇ ਥਣ ਆ ਇੱਕੋ ਜਿਹਾ ਲੇਵਾ, ਪੱਧਰੀ ਪੁੱਧਰੀ ਬਹੁਤ ਆ ਬੈਕ ਸਾਈਡ ਤੋਂ। ਆਹ ਵਿਖਾ ਦਿਓ।
ਸੰਧੂ ਸਾਹਿਬ ਦੁੱਧ ਵਾਲੀ ਮੱਝ ਆ, ਪਤਲੀ ਚਮੜੀ ਦੀ ਆ।
ਬਿਲਕੁਲ
ਬਾਕੀ ਸੰਧੂ ਸਾਹਿਬ ਹਾਥੀ ਜਿੱਡੀ ਮੱਝ ਆ।
ਬਿਲਕੁਲ।
ਲਓ ਜੀ, ਪੂਰਾ ਤਸੱਲੀ ਨਾਲ ਇੱਕ ਵਾਰੀ ਲੇਵਾ ਵੇਖੋ ਮੇਰੇ ਵੀਰ, ਬੜਾ ਟਿਕਾਣੇ ਤੇ ਲੇਵਾ, ਠੀਕ ਆ ਜੀ। ਮੁੱਢੋਂ ਚੌਰਸ ਤੇ ਇੱਕੋ ਜਿੱਕਾ ਲੇਵਾ, ਠੀਕ ਆ ਜੀ। ਧਾਰਾਂ ਧੂਰਾਂ ਦਾ ਵੀ ਇੱਥੋਂ ਆਪਾਂ ਅੰਦਾਜ਼ਾ ਲਾ ਸਕਦੇ ਵੀ ਕੋਈ ਰਤਾ ਭਰ ਵੀ ਫਰਕ ਨਾ ਹੋਊਗਾ ਵਿੱਚ। ਹਾਂ।
ਸੰਧੂ ਸਾਹਿਬ ਵੇਖੋ ਕਿੱਥੇ ਆਉਂਦੀ ਆ।
ਵੇਖੋ ਜੀ ਮੇਰੇ ਭਰਾ, ਠੀਕ ਆ ਜੀ। ਆਹ ਵੇਖੋ ਜਿਹਨੂੰ ਮੱਝ ਕਹਿੰਦੇ ਆ।
ਕੱਦ ਕਾਠ ਵੇਖੋ ਫੁੱਲ ਵੱਡਾ।
ਹਾਂ, ਬਹੁਤ ਵਧੀਆ। ਚਵਾਈ ਵੀ ਪੋਲੀ ਬਿਲਕੁਲ।
ਮੈਂ ਨਾ ਸੰਧੂ ਸਾਹਿਬ ਰੂਹ ਹੀ ਆ ਤੇ।
ਲਓ ਜੀ, ਚੋਣ ਚਵਾ ਦੀ ਵੀ ਪੋਲੀ ਆ। ਥੋੜਾ ਜਿਹਾ ਇੱਥੋਂ ਬਹਿਣੀ ਵਾਲੇ ਪਾਸਿਓਂ ਨੇੜਿਓਂ ਥਣ ਵਿਖਾ ਦਿਆ ਜੀ। ਆ ਲਓ।
ਲੈ ਜਾਈਏ।
ਹਾਂ, ਲੈ ਜਾਓ ਬਸ, ਠੀਕ ਆ ਜੀ। ਸੋ ਹੁਣ ਜਿਹੜਾ ਦੋਸਤੋ ਚੋ ਕੇ ਲੈ ਕੇ ਜਾਣਾ 14 ਕਿਲੋ ਆ। ਅੱਗੇ ਕੋਈ ਭਰਾ ਆਪਣਾ ਚੰਗੀ ਸੇਵਾ ਕਰੇ, ਠੀਕ ਆ ਜੀ, ਦੁੱਧ ਹੋਰ ਵੀ ਗਾਂ ਕਰਮ ਵਾਲੀ ਚੰਗਾ ਵੱਧ ਜੂਗੀ। ਕੋਈ ਕਿਲੋ ਖੰਡ ਵੱਧ ਗਈ ਤੇ ਕੋਈ 15 15 15.5 ਲੀਟਰ ਦੁੱਧ ਵੀ ਤੁਸੀਂ ਲੈ ਸਕਦੇ ਜੀ। ਜੱਜ, ਕੀ ਭਾਅ ਪੜਤਾ, ਕਿੰਨੇ ਦੀ ਦੇ ਰਿਹਾ ਵੀਰ?
ਸੰਧੂ ਸਾਹਿਬ ਮੁੱਲ ਕਰਦੇ ਆ 1,30,000 ਇਹਦਾ।
ਹਾਂ।
ਇੱਕ ਪੰਝੀ ਦੀ ਦੇ ਦਈਏ।
ਇੱਕ ਪੰਝੀ ਦੀ। ਵੇਖ ਲਾ, ਜੇ ਹੋਰ ਵੀ ਨਿਕਲਦੀ ਕਸਰ ਕੱਢ ਕੇ ਦੇ ਦੇ ਮਾਨ ਤਾਨ ਕਰਕੇ।
ਕਰ ਦਈਏ ਹੋਰ। ਸੰਧੂ ਸਾਹਿਬ 3000 ਛੋੜ ਇੱਕ ਬਾਈ ਦੀ।
ਇੱਕ ਬਾਈ ਦੀ, ਇੱਕ ਬਾਈ ਦੀ 14 ਕਿਲੋ ਦੁੱਧ ਵਾਲੀ ਜਿਹੜੀ ਦੋਸਤੋ ਅੱਜ ਮੱਝ ਮਿਲ ਜੂਗੀ ਆਪਣੇ ਭਰਾਵਾਂ ਨੂੰ 1,22,000 ਦੀ, ਠੀਕ ਆ ਜੀ।
ਹਾਂਜੀ।
ਬਾਕੀ ਥੱਲਿਓਂ ਤੁਹਾਨੂੰ ਪਤਾ ਲੱਗ ਹੀ ਗਿਆ, ਝੋਨੇ ਵਾਲੇ ਪਿੰਡ ਪਰਾਲੀਆਂ ਤੋਂ, ਬਾਕੀ ਮੱਝੇ ਲੇਵਾ ਤੋਂ ਪਛਾਣੇ
ਸੰਧੂ ਸਾਹਿਬ HF ਵਹਿੜਾ ਵਾਂਗੂ ਲੇਵਾ ਲਾਈ ਫਿਰਦੀ ਆ।
ਹਾਂ, ਨਹੀਂ, ਬੜੀ ਵਧੀਆ ਕੁਆਲਿਟੀ ਹੈਗੀ, ਬਹੁਤ ਵਧੀਆ। ਆ ਵਿਖਾ ਦਿਓ ਮਾੜਾ ਲਾਗਿਓ, ਠੀਕ ਆ। ਬਹੁਤ ਵਧੀਆ, ਠੀਕ ਆ ਜੀ।
ਠੀਕ ਆ।
1,22,000 ਦੀ ਇਹ ਫਾਈਨਲ ਮਿਲ ਜੂਗੀ ਅੱਜ ਆਪਣੇ ਭਰਾਵਾਂ ਨੂੰ। ਮੱਝ ਵੱਡੀ ਆ, ਮਗਰ ਕੱਟਾ ਬਹੁਤ ਪਲਿਆ ਪਲੀਤਾ। ਸੋ ਇਹ ਅੱਜ ਦੋਸਤੋ ਨਗ ਸੀਗੇ ਵੀਰ ਜੱਜ ਦੇ ਫਾਰਮ ਤੇ, ਠੀਕ ਆ ਜੀ, ਜਿਹਦੇ ਵਿੱਚ ਚਾਰ ਪਸ਼ੂ ਸੂਏ ਸਵਾਏ ਆ, ਤਿੰਨ ਗੱਭਣ ਵਹਿੜਾਂ ਤੁਹਾਨੂੰ ਦਿਖਾਤੀਆਂ ਨੇ। ਇੱਥੇ ਆਣ ਕੇ ਮੇਰਾ ਭਰਾ ਤਸੱਲੀਆਂ ਕਰ ਸਕਦੇ ਹੋ ਤੁਸੀਂ। ਮਾਲ ਵੱਡੀ ਗਿਣਤੀ ਦੇ ਵਿੱਚ ਆ, ਬਾਕੀ ਰੇਟ ਹਰੇਕ ਤਰ੍ਹਾਂ ਦਾ ਮਿਲ ਜਾਊਗਾ। ਕੋਈ 31,000 ਤੋਂ ਸਟਾਰਟ ਹੋ ਗਏ ਤੇ 1,22,000 ਐਂਡ ਆ ਮੱਝ ਦੇ ਸਮੇਤ। ਇੱਕ ਜੱਜ ਨੰਬਰ ਆਪਣੇ ਕਰ ਦਈਏ ਸਾਂਝੇ।
ਸੰਧੂ ਸਾਹਿਬ ਨੰਬਰ ਹੈਗਾ ਆਪਣਾ 8973 727286, ਪਿੰਡ ਮੋਹਨਪੁਰਾ ਤੇ ਜ਼ਿਲ੍ਹਾ ਤਰਨਤਾਰਨ, ਨੇੜੇ ਹਰੀਕੇ ਪੱਤਣ।
ਹਾਂਜੀ, ਠੀਕ ਹੈ ਭਰਾ।
ਹਾਂਜੀ।
ਲਓ ਵੀ ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਬਾਕੀ ਦੱਬ ਕੇ ਸ਼ੇਅਰ ਕਰਦੇ, ਹੋਰ ਵੀ ਵੀਰਾਂ ਤੱਕ ਕਵਰੇਜ ਪਹੁੰਚ ਸਕੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।